ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਇਹ ਆ ਗਏ ਜੀ ਆਪਾਂ ਆਪਣੀ ਜੌਬ ਤੇ, ਰਸੋਈ 'ਚ। ਪਨੀਰ ਦੀ ਭੁਰਜੀ ਬਣਾ ਰਹੇ ਹਾਂ ਜੀ ਅੱਜ ਆਪਾਂ। ਇਹ ਸੀਗਾ ਜੀ ਪਨੀਰ। ਇਹ ਆਪਾਂ ਮਲਾਈ ਰਿੜਕੀ ਸੀਗੀ ਜੀ ਜਿਹੜੀ, ਉਹਦੇ ਵਿੱਚੋਂ ਨਿਕਲਿਆ ਸੀ ਬਾਅਦ ਚੋਂ। ਜਿਹੜਾ ਦੁੱਧ ਨਿਕਲਦਾ ਉਹਨੂੰ ਆਪਾਂ ਫਟਾ ਲਿਆ ਸੀ, ਭੋਰ ਕੇ ਰੱਖ ਲੈਂਦੇ ਹਾਂ ਇਹਨੂੰ ਆਪਾਂ। ਤੇ ਇੱਧਰ ਰੱਖਿਆ ਹੋਇਆ ਜੀ ਆਪਣਾ ਦੁੱਧ ਉਬਾਲੀ ਆਉਣ ਲਈ। ਹੁਣ ਮੀਂਹ ਹਟ ਗਏ ਜੀ, ਗਰਮੀ ਬਹੁਤ ਜ਼ਿਆਦਾ ਹੋ ਗਈ ਫੇਰ। ਭੁਰਜੀ ਬਣਾਉਣ ਲਈ ਪਨੀਰ ਬਹੁਤ ਹੈ ਜੀ, ਬਣ ਗਿਆ ਵਧੀਆ। ਤੇ ਜੇ ਆਪਾਂ ਬਣਾਉਂਦੇ ਦਾਲ ਸਬਜ਼ੀ ਪਨੀਰ ਦੀ, ਫਿਰ ਨਹੀਂ ਸਰਨਾ ਸੀ, ਥੋੜਾ ਸੀ ਪਨੀਰ। ਇਹ ਪਈ ਹੈ ਜੀ ਦੇਗ। ਅੱਜ ਆਪਣੀ ਗੁਰਦੁਆਰਾ ਸਾਹਿਬ ਵਾਰੀ ਸੀਗੀ ਦੇਗ ਦੀ। ਰਾਸ਼ਨ ਦੇ ਆਉਣੇ ਹੁੰਦੇ ਆ ਜੀ ਸਿੱਧਾ ਆਪਾਂ ਗੁਰਦੁਆਰਾ ਸਾਹਿਬ, ਤੇ ਬਾਬਾ ਜੀ ਉੱਥੇ ਹੀ ਦੇਗ ਬਣਾਉਂਦੇ ਹੁੰਦੇ ਨੇ। ਵੱਧ ਤੋਂ ਵੱਧ ਸਪੋਰਟ ਕਰੋ ਜੀ, ਤੁਹਾਡੀ ਸਪੋਰਟ ਤੇ ਸਾਥ ਦੀ ਜ਼ਰੂਰਤ ਹੈ। ਸਪੋਰਟ ਕਰਿਓ ਜੀ ਵੱਧ ਤੋਂ ਵੱਧ, ਰਿਕੁਐਸਟ ਹੈ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਆਪਣੇ ਰਿਸ਼ਤੇਦਾਰਾਂ 'ਚ, ਭੈਣ ਭਰਾਵਾਂ 'ਚ।
ਇਹ ਟਮਾਟਰ ਆਪਾਂ ਥੋੜ੍ਹਾ ਜਿਹਾ ਬਰੀਕ ਹੀ ਚੀਰਾਂਗੇ ਜੀ। ਬਰੀਕ ਚੀਰਿਆ ਹੋਇਆ ਵਿੱਚ ਘੁਲ ਜੂਗਾ। ਜੇ ਵੱਡਾ ਹੁੰਦਾ ਫਿਰ ਬੱਚੇ ਨਹੀਂ ਪਸੰਦ ਕਰਦੇ। ਪੀਸਿਆ ਹੋਇਆ ਤਾਂ ਖਾ ਲੈਂਦੇ ਨੇ ਜੀ, ਤੇ ਕੱਟੇ ਹੋਏ ਨੂੰ ਫਿਰ ਲੱਗ ਜਾਂਦੇ ਨੇ ਵੀ ਮੰਮੀ ਟਮਾਟਰ ਨਹੀਂ ਪਾਉਣਾ ਸੀ। ਜਿੰਨਾ ਚਿਰ 'ਚ ਆਪਣੇ ਗੱਠੇ ਭੁੱਜਦੇ ਨੇ ਜੀ, ਆਪਾਂ ਆਟਾ ਗੁੰਨ ਲੈਂਦੇ ਹਾਂ।
ਮਸਾਲਾ ਆਪਣਾ ਬਣਨ ਵਾਲਾ ਹੈ ਜੀ। ਤੇ ਇਹ ਪਏ ਨੇ ਜੀ ਮਖਾਣੇ, ਇਹ ਕੁਛ ਆਪਾਂ ਰੱਖ ਲਏ ਨੇ, ਇਹਨਾਂ ਨੂੰ ਰੋਸਟ ਕਰਕੇ ਜਾਂ ਦੁੱਧ 'ਚ ਉਬਾਲ ਕੇ ਪੀ ਲਾਂਗੇ ਆਪਾਂ। ਤੇ ਅੱਧੇ ਆਪਾਂ ਪਾਏ ਸੀਗੇ ਜੀ, ਸਮਾਨ ਰਲਾ ਕੇ ਰੱਖਿਆ ਜੀ ਆਪਾਂ, ਮਖਾਣੇ, ਬਦਾਮ, ਕਾਜੂ, ਅਖਰੋਟ, ਛੋਲੇ, ਕਈ ਚੀਜ਼ਾਂ ਪਾ ਕੇ ਆਪਾਂ ਭੁੰਨ ਕੇ ਉਹਨਾਂ ਨੂੰ ਰੋਸਟ ਕਰਕੇ ਫਿਰ ਪੀਸ ਕੇ ਰੱਖਿਆ ਜੀ ਖਾਣ ਲਈ ਆਪਾਂ ਨੇ। ਮਿਸ਼ਰੀ ਪਾਈ ਸੀਗੀ ਵਿੱਚ। ਵਧੀਆ ਹੁੰਦਾ ਜੀ ਸਰੀਰ ਵਾਸਤੇ ਇਹ, ਤੇ ਤਾਕਤ ਹੁੰਦੀ ਹੈ ਇਹਨਾਂ ਚੀਜ਼ਾਂ 'ਚ। ਇਹ ਮਖਾਣੇ ਬਹੁਤ ਚੰਗੇ ਨੇ ਜੀ ਆਪਣੇ ਲਈ। ਲੂਣ, ਮਿਰਚ, ਹਲਦੀ ਪਾ ਲਿਆ ਜੀ ਆਪਾਂ। ਥੋੜਾ ਜਿਹਾ ਇੱਥੇ ਪਾਣੀ ਪਾ ਲਾਂਗੇ ਆਪਾਂ ਦੋ ਘੁੱਟਾਂ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਜ਼ਰੂਰਤ ਹੈ। ਸਪੋਰਟ ਵੱਧ ਤੋਂ ਵੱਧ ਕਰਿਓ ਜੀ ਤੇ ਚੈਨਲ ਨੂੰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਆਪਣੀ YouTube family ਵੱਡੀ ਹੋ ਸਕੇ ਤੇ ਆਪਣਾ ਵਾਚ ਟਾਈਮ ਪੂਰਾ ਹੋ ਸਕੇ।
ਮੈਂ ਪਹਿਲਾਂ ਵੀਡੀਓ ਪਾਉਂਦੀ ਸੀਗੀ, ਚੈਨਲ ਬਹੁਤ ਟਾਈਮ ਦਾ ਬਣਿਆ ਹੋਇਆ ਸੀ ਤੇ ਵੀਡੀਓ ਲੇਟ ਪਾਉਣ ਲੱਗੇ ਆਪਾਂ। ਫੇਰ ਵੀ ਆਪਾਂ ਕਦੇ ਵੀਡੀਓ ਪਾ ਲਈ, ਕਦੇ ਨਹੀਂ ਪਾਈ, ਕਦੇ ਪਾ ਲਈ, ਐਂ ਕਰ ਦਿੰਦੇ ਸੀ। ਤੇ ਵਿੱਚ ਦੀ ਆਪਾਂ ਕਈ ਮਹੀਨੇ ਹਟੇ ਗਏ ਸੀਗੇ ਜੀ ਪਾਉਣੋਂ, ਬਹੁਤ ਟਾਈਮ ਨਹੀਂ ਪਾਈਆਂ। ਹੁਣ ਦੁਬਾਰਾ ਤੋਂ ਅਪ੍ਰੈਲ ਤੋਂ ਸ਼ੁਰੂ ਕਰਿਆ, ਉਹਦੇ ਕਰਕੇ ਆਪਣਾ ਜਿਹੜਾ ਪਿਛਲਾ ਵਾਚ ਟਾਈਮ ਸੀਗਾ ਉਹ ਖਤਮ ਹੋ ਗਿਆ ਜੀ ਸਾਰਾ। ਹੁਣ ਨਵਾਂ ਬਣ ਰਿਹਾ, ਤਾਂ ਕਰਕੇ ਜ਼ਿਆਦਾ ਘੱਟ ਹੈ। ਇੱਕ ਸਾਲ ਤੋਂ ਬਾਅਦ ਵਾਲਾ ਵਾਚ ਟਾਈਮ ਖਤਮ ਹੋ ਜਾਂਦਾ ਜੀ। ਵੱਧ ਤੋਂ ਵੱਧ ਸਪੋਰਟ ਕਰਿਓ ਪਲੀਜ਼, ਰਿਕੁਐਸਟ ਹੈ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਣੀ ਇੰਨੀ ਜੀ। ਆਪਾਂ ਆਟਾ ਗੁੰਨ ਲਿਆ, ਰੋਟੀ ਬਣਾ ਲਾਂਗੇ, ਦੁੱਧ ਨੂੰ ਉਬਾਲੀ ਆ ਗਈ, ਸਬਜ਼ੀ ਬਣ ਗਈ। ਤੇ ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਹੈ ਜੀ, ਸਾਰੇ ਭੈਣ ਭਰਾਵਾਂ ਦਾ।